ਜੇਕਰ ਵਿਰੋਧੀ ਧਿਰਾਂ ਦਾ ਇੱਕ ਗੱਠਜੋੜ ਹੈ ਜਿਹੜਾ ਸ਼ੰਭੂ ਬਾਰਡਰ ਦੇ ਪਰਲੇ ਪਾਸੇ ਹੈਗਾ, ਪੰਜਾਬ 'ਚ ਨਹੀਂ ਹੈਗਾ, ਜਿਹਨੂੰ ਲੈ ਕੇ ਅਸੀਂ ਲਗਾਤਾਰ ਸਵਾਲ ਕਰਦੇ ਹਾਂ ਕਿ ਕੀ ਇਹ ਪਾਰਟੀਆਂ, ਆਮ ਆਦਮੀ ਪਾਰਟੀ ਜਾਂ congress, ਪੰਜਾਬ ਦੇ ਵੋਟਰ ਨੂੰ, ਪੰਜਾਬ ਦੇ ਲੋਕਾਂ ਨੂੰ ਮੂਰਖ ਸਮਝਦੀਆਂ ਕਿ ਇੱਥੋਂ ਜਿਹੜਾ ਮਰਜ਼ੀ ਜਿੱਤ ਕੇ ਜਾਊਗਾ, ਸ਼ੰਭੂ ਟੱਪਦੇ ਹੀ ਤੁਸੀਂ ਇੱਕੋ ਥਾਲੀ 'ਚ ਬਹਿਣਾ ਹੈ, ਇੱਕੋ ਪਾਸੇ ਬਹਿਣਾ ਹੈ, ਤੇ ਇੱਥੇ ਤੁਸੀਂ ਕਹਿੰਦੇ ਹੋ ਅਸੀਂ ਅੱਡੋ ਅੱਡ ਲੜ ਰਹੇ ਹਾਂ ਜੀ, ਬਾਕੀ ਤਾਂ ਸਾਡਾ ਗੱਠਜੋੜ ਹੈ। ਚੰਡੀਗੜ੍ਹ 'ਚ, ਪੰਜਾਬ ਦੀ ਰਾਜਧਾਨੀ 'ਚ ਗੱਠਜੋੜ ਹੈ, ਪੰਜਾਬ 'ਚ ਗੱਠਜੋੜ ਨਹੀਂ ਹੈ। ਸੋ ਤਾਂ ਹੀ ਨਰਿੰਦਰ ਮੋਦੀ ਹੋਰਾਂ ਨੇ ਇਸ ਗੱਲ ਵੱਲ ਇਸ਼ਾਰਾ ਕੀਤਾ ਨਾ ਕਿ ਇਹ ਅੱਡੋ ਅੱਡ ਜਿਹੜੇ ਡਫਲੀ ਵਜਾਉਂਦੇ ਜੀ, ਇੱਕੋ ਦੁਕਾਨ ਹੈ ਇਹਨਾਂ ਦੀ, ਸੋ ਇਕੱਠੀ ਦੁਕਾਨ ਹੈ ਇਹਨਾਂ ਦੀ, ਹੈ ਨਾ। ਤੇ ਪਰ ਜਨਾਬ, ਤੁਸੀਂ ਆਪਣੇ ਪੁਰਾਣੇ ਸਹਿਯੋਗੀ ਦਾ ਨਾਮ ਲੈਣੋਂ ਬਚਦੇ ਰਹੇ ਹੋ ਕਤਰਾਂ ਦੇ। ਪਟਿਆਲੇ ਦੀ ਰੈਲੀ ਤਾਂ ਆਪਣੇ ਸਾਹਮਣੇ ਸਪਸ਼ਟ ਉਦਾਹਰਨ ਹੈ। ਸੋ ਤੁਸੀਂ ਅਕਾਲੀ ਦਲ ਨੂੰ ਬਚਾਅ ਕਰ ਰਹੇ ਹੋ, ਅਕਾਲੀ ਦਲ ਦਾ ਨਾਮ ਲੈਣ ਤੋਂ ਬਚ ਰਹੇ ਹੋ, ਜਾਂ ਇਸ ਨੂੰ ਇਸ ਸੰਕੇਤ ਵਜੋਂ ਦੇਖਿਆ ਜਾਵੇ ਕਿ ਤੁਸੀਂ ਉਸ ਰਿਸ਼ਤੇ ਨੂੰ ਮੁੜ ਕੇ ਗੰਢਣਾ ਤੁੱਪਣਾ ਚਾਹੁੰਦੇ ਹੋ? ਜੀ ਹਾਂ, ਅਕਾਲੀ ਦਲ ਵੀ ਤੇ ਭਾਜਪਾ ਵੀ ਅੱਜ ਦੀ ਤਰੀਕ ਦੇ ਵਿੱਚ ਵੀ ਗੱਠਜੋੜ ਦੇ ਹਾਮੀ ਨੇ, ਪਰ ਕੁਝ ਹਾਲਾਤ, ਕੁਝ ਸਿਆਸੀ ਮਜਬੂਰੀਆਂ ਉਹਨਾਂ ਨੂੰ ਅੱਡੋ ਅੱਡ ਰਾਹ ਤੇ ਤੋਰ ਗਈਆਂ, ਚਾਹੇ ਉਹ ਲੀਡਰਾਂ ਦੇ ਹਵਾਲੇ ਨਾਲ ਹੋਵੇ, ਚਾਹੇ ਉਹ ਚੋਣ ਲੜਨ ਵਾਲੇ ਉਮੀਦਵਾਰਾਂ ਦੀ ਇੱਛਾ ਸ਼ਕਤੀ ਦੇ ਹਵਾਲੇ ਨਾਲ ਹੋਵੇ, ਚਾਹੇ ਕਿਸਾਨੀ ਮਸਲਿਆਂ ਦਾ ਹਵਾਲਾ ਹੋਵੇ ਜਾਂ ਬੰਦੀ ਸਿੰਘਾਂ ਦੇ ਹਵਾਲੇ ਨਾਲ ਹੋਵੇ, ਕਿੰਨੇ ਹੀ ਪਹਿਲੂ ਸੀ। ਪਰ ਇਹ ਅੱਜ ਨਹੀਂ ਤਾਂ 2027 ਭਾਈ ਹੋਣਾ ਹੈਗਾ ਇਹ, ਕਿਉਂਕਿ ਕਿਤੇ ਨਾ ਕਿਤੇ ਆਮ ਲੋਕ ਵੀ ਹੁਣ ਇਸ ਗੱਲ ਨੂੰ ਸਮਝਣ ਲੱਗੇ ਨੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ 13 ਦੀਆਂ 13 ਲੋਕ ਸਭਾ ਸੀਟਾਂ ਤੇ ਚੋਣ ਲੜ ਕੇ ਕੋਈ ਜਿੱਤ ਦਾ ਮਾਰਕਾ ਨਹੀਂ ਮਾਰਨਾ ਚਾਹੁੰਦੀ। ਪਤਾ ਉਹਨਾਂ ਨੂੰ ਕਿ ਸਾਤੋਂ ਇਹ ਮਾਰਕਾ ਅਜੇ ਨਹੀਂ ਬਚਣਾ, ਅਸੀਂ ਉਸ ਪੋਜੀਸ਼ਨ 'ਚ ਪੰਜਾਬ 'ਚ ਨਹੀਂ ਹੈਗੇ। ਪਰ ਉਹ ਚੋਣ 13 ਲੋਕ ਸਭਾ ਸੀਟਾਂ ਲਈ ਨਹੀਂ, ਉਹ 2027 ਦੀਆਂ 50 ਤੋਂ 60 ਵਿਧਾਨ ਸਭਾ ਸੀਟਾਂ ਲਈ ਲੜ ਰਹੇ ਨੇ। ਜੀ ਹਾਂ, ਤਾਂ ਕਿ ਇਸ ਵਾਰ ਇੰਨੇ ਜ਼ੋਰ ਸ਼ੋਰ ਨਾਲ ਲੜੀਏ, ਜੇ ਜ਼ੋਰ ਸ਼ੋਰ ਚੋਂ ਇੱਕ ਜਾਂ ਅੱਧੀ ਕੋਈ ਸੀਟ ਨਿਕਲ ਵੀ ਜਾਵੇ ਤਾਂ ਵੀ ਵਾਹ ਵਾਹੀ, ਜੇ ਨਾ ਨਿਕਲੇ ਤਾਂ ਵੋਟ ਬੈਂਕ ਇਸ ਤਰ੍ਹਾਂ ਵਧੇ, ਵੋਟ ਬੈਂਕ ਦੀ ਪਰਸੈਂਟੇਜ ਅਸੀਂ ਆਪਣੇ ਹਵਾਲੇ ਨਾਲ, ਕਿਉਂਕਿ ਹੁਣ ਤੱਕ ਤਾਂ ਜੇ ਭਾਜਪਾ ਨੂੰ ਵੀ ਵੋਟ ਪੈਂਦੀ ਸੀ ਤਾਂ ਵੀ ਮੰਨਿਆ ਜਾਂਦਾ ਅਕਾਲੀ ਭਾਜਪਾ ਗੱਠਜੋੜ ਅਕਾਲੀਆਂ ਕਰਕੇ ਪੈ ਗਈ ਜੀ। ਇਸ ਲਈ ਉਹ ਆਪਣਾ ਇਕੱਲਿਆਂ ਦਾ ਵੋਟ ਬੈਂਕ ਉਭਾਰ ਕੇ ਦਿਖਾਉਣਾ ਚਾਹੁੰਦੇ ਨੇ, ਦਿਖਾਉਣਾ ਵੀ ਆਪਣੇ ਗੱਠਜੋੜ ਵਾਲੇ ਪੁਰਾਣੇ ਸਾਥੀ ਅਕਾਲੀ ਦਲ ਨੂੰ ਚਾਹੁੰਦੇ ਨੇ। ਤੇ ਜੇ ਉਹ 5-4% ਆਪਣਾ ਵੋਟ ਬੈਂਕ ਵਧਾਉਣ 'ਚ ਕਾਮਯਾਬ ਹੋ ਗਏ ਤਾਂ ਫਿਰ 2027 ਦੀਆਂ ਵਿਧਾਨ ਸਭਾ ਚੋਣਾਂ ਸਮੇਂ 23 ਸੀਟਾਂ ਤੇ ਗੱਠਜੋੜ 'ਚ ਲੜਨ ਵਾਲੀ ਭਾਜਪਾ 50 ਤੋਂ 60 ਸੀਟਾਂ ਮੰਗੂਗੀ ਤੇ ਸਮਝੌਤਾ ਫਿਰ 40 ਤੋਂ ਉੱਪਰ ਹੋਣਾ। ਸੋ ਇਸ ਲਈ ਇਹ ਲੜਾਈ ਤਾਂ ਇੱਥੇ ਹੈ ਤੇ ਇਸ ਲਈ ਸ਼ਾਇਦ ਫਿਰ ਅਕਾਲੀ ਦਲ ਦਾ ਨਾਂ ਲੈਣੋਂ ਜਾਂ ਅਕਾਲੀ ਦਲ ਨੂੰ ਬਚਾਉਣ ਦੇ ਨਰਿੰਦਰ ਮੋਦੀ ਨਜ਼ਰ ਆਉਂਦੇ ਨੇ ਕਿ ਭਾਈ ਦੁਕਾਨ ਤਾਂ ਆਪਣੀ ਵੀ ਇੱਕੋ ਹੈ। ਚਲੋ, ਗੱਲ ਅਕਾਲੀ ਦਲ ਦੀ ਚੱਲੀ ਆ ਤੇ ਅਕਾਲੀ ਦਲ ਦੀ ਪਿਛਲੀ ਸੀਟ ਵੀ, ਜਿਹੜੀ ਪਿਛਲੀਆਂ 2 ਸੀਟਾਂ ਸੀ ਅਕਾਲੀ ਦਲ ਕੋਲ, 13 ਚੋਂ 3 ਤੇ ਭਾਰਤੀ ਜਨਤਾ ਪਾਰਟੀ ਲੜੀ ਤੇ 2 ਦੇ ਉੱਤੇ 10 ਦੇ ਉੱਤੇ ਅਕਾਲੀ ਦਲ ਲੜਿਆ। ਉਹ ਤਿੰਨਾਂ ਚੋਂ 2 ਜਿੱਤ ਗਏ, 10 ਚੋਂ 2 ਜਿੱਤੇ। ਤੇ ਇਸ ਲਈ ਅਗਲੇ ਕਹਿੰਦੇ ਕਿ ਅਸੀਂ ਤਾਂ ਜੀ ਫਿਰ ਵੱਡੀ ਧਿਰ, ਸਨੀ ਦਿਓਲ ਵੀ ਜਿੱਤ ਗਿਆ, ਸੋਮ ਪ੍ਰਕਾਸ਼ ਵੀ ਜਿੱਤ ਗਿਆ ਸੀ ਤੇ ਅੰਮ੍ਰਿਤਸਰ ਵਾਲੀ ਸੀਟ ਚਲੋ ਹਾਰ ਗਏ ਭਾਜਪਾ ਵਾਲੇ, ਪਰ ਇੱਧਰ 10 ਚੋਂ ਕੱਲੀ ਜਾਂ ਫਿਰੋਜ਼ਪੁਰ ਵਾਲੀ ਜਿੱਤੇ ਜਾਂ ਬਠਿੰਡੇ ਵਾਲੀ ਜਿੱਤੇ। ਸੋ ਹੁਣ ਫਿਰੋਜ਼ਪੁਰ ਸੀਟ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਰਾਸ਼ਟਰੀ ਪ੍ਰਧਾਨ ਤੇ ਹਰਸਿਮਰਤ ਕੌਰ ਬਾਦਲ ਦੇ ਘਰ ਵਾਲੇ ਸੁਖਬੀਰ ਸਿੰਘ ਬਾਦਲ ਹੋਰੀ ਇਸ ਵਾਰ ਖੁਦ ਉਮੀਦਵਾਰ ਨਹੀਂ ਹੈਗੇ ਤੇ ਫਿਰ ਫਿਰੋਜ਼ਪੁਰ ਸੀਟ ਅਕਾਲੀ ਦਲ ਦੇ ਕੋਲ ਸੀ। ਇਸ ਲਈ ਘੱਟੋ ਘੱਟ ਨਵੀਂ ਕੋਈ ਆ ਜਾਵੇ ਤਾਂ ਵਾਹ ਵਾਹੀ, ਪਰ ਪੁਰਾਣੀਆਂ ਬਚੀਆਂ ਰਹਿਣ, ਇਹ ਵੀ ਤਾਂ ਜੱਦੋ ਜਹਿਦ ਹੈ ਨਾ ਅਕਾਲੀ ਦਲ ਲਈ। ਇਸ ਮੌਕੇ ਜਿੱਥੇ ਹਰਸਿਮਰਤ ਕੌਰ ਵਾਲੀ ਸੀਟ ਜਿੱਤਣ ਦਾ ਸੰਘਰਸ਼ ਹੈ ਤੇ ਪੂਰਾ ਜ਼ੋਰ ਦਮਖਮ ਉੱਥੇ ਲੱਗਿਆ, ਉੱਥੇ sukhbir badal ਲਈ ਆਪਣਾ ਉਹ ਹਲਕਾ, ਚਾਹੇ ਬੇਸ਼ੱਕ ਇਸ ਵਾਰ ਉੱਥੋਂ ਨਿਰਦੇਵ ਸਿੰਘ ਮਾਨ ਹੋਣੀ ਲੜ ਰਹੇ ਨੇ, ਬੋਬੀ ਮਾਨ ਹੋਣੀ ਲੜ ਰਹੇ ਨੇ, ਜੋਰਾ ਸਿੰਘ ਮਾਨ ਹੋਰਾਂ ਦੇ ਬੇਟੇ, ਸੋ ਇਹ ਹੈ ਉਹ ਵੀ ਸੀਟ ਉਹਨਾਂ ਲਈ ਬਚਾਉਣੀ ਜ਼ਰੂਰੀ ਹੈ, ਕਿਉਂਕਿ ਫਿਰੋਜ਼ਪੁਰ ਸੀਟ ਉਹ ਸੀਟ ਹੈ ਜਿਹੜੀ 6 ਵਾਰ ਅਕਾਲੀ ਦਲ ਦੇ ਉਮੀਦਵਾਰਾਂ ਨੇ ਜਿੱਤੀ ਹੈ, 6 ਵਾਰ ਅਕਾਲੀ ਦਲ ਨੇ ਜਿੱਤੀ ਹੈ ਤੇ ਇਸ ਵਾਰ congress ਨੂੰ ਉੱਥੇ ਫਸਵੀਂ ਟੱਕਰ ਦੇ ਰਹੀ ਹੈ। ਸੋ ਇਸ ਲਈ ਫਿਰੋਜ਼ਪੁਰ ਸੀਟ ਤੇ 6 ਵਾਰ ਅਕਾਲੀ ਦਲ ਦਾ ਦਬਦਬਾ ਰਿਹਾ ਹੋਵੇ, ਅਕਾਲੀ ਦਲ ਜਿੱਤਿਆ ਹੋਵੇ ਤੇ ਇਸ ਵਾਰ ਉਹਨੂੰ ਉੱਥੋਂ ਟੱਕਰ ਵੀ ਮਿਲ ਰਹੀ ਹੋਵੇ ਤੇ ਭਾਜਪਾ ਵੀ ਉਹਦੇ ਵਿੱਚ ਸੰਨ ਲਾ ਰਹੀ ਹੋਵੇ, ਤਾਂ ਅਕਾਲੀ ਦਲ ਲਈ ਚੁਣੌਤੀ ਹੈ। ਬਿਲਕੁਲ ਜੀ। ਸ਼ੇਰ ਸਿੰਘ ਘੁਬਾਇਆ ਜਿਹੜੇ ਪੁਰਾਣੇ ਅਕਾਲੀ ਲੀਡਰ ਰਹੇ ਨੇ, ਜਿਨ੍ਹਾਂ ਨੇ ਜੋਰਾ ਸਿੰਘ ਮਾਨ ਹੋਰਾਂ ਦੀ ਉਹ ਟਿਕਟ ਖੋਹ ਕੇ ਆਪਣੇ ਕੋਲ ਲਈ ਸੀ ਅਕਾਲੀ ਦਲ ਤੋਂ ਤੇ ਜਿੱਤ ਵੀ ਗਏ ਸੀ, ਉਹ ਸ਼ੇਰ ਸਿੰਘ ਘੁਬਾਇਆ ਫਿਰ ਹੁਣ ਇੱਧਰ ਆ ਗਏ, ਕਾਂਗਰਸੀਆਂ ਕੰਨੀ ਆ ਗਏ, congress ਤੋਂ ਲੜੇ ਤੇ sukhbir badal ਤੋਂ ਹਾਰ ਗਏ ਤੇ ਹੁਣ ਸ਼ੇਰ ਸਿੰਘ ਘੁਬਾਇਆ ਟਿਕਟ ਦੁਬਾਰਾ ਲਿਆ, ਪਰ ਇਸ ਵਾਰ ਸਾਹਮਣੇ ਸੁਖਬੀਰ ਸਿੰਘ ਬਾਦਲ ਨਹੀਂ ਹੈਗੇ ਤੇ ਇਸ ਵਾਰ ਨਿਰਦੇਵ ਸਿੰਘ ਹੋਣੀ, ਜੋਰਾ ਸਿੰਘ ਮਾਨ ਹੋਰਾਂ ਦੇ ਬੇਟੇ ਬੋਬੀ ਮਾਨ ਹੋਰੀ ਅਕਾਲੀ ਦਲ ਵੱਲੋਂ ਉਮੀਦਵਾਰ ਨੇ। ਸੋ ਇਸ ਲਈ ਮੁਕਾਬਲਾ ਇੱਥੇ ਆਹਮੋ ਸਾਹਮਣੇ ਮੰਨਿਆ ਜਾ ਰਿਹਾ ਕਿ congress ਬਨਾਮ ਇਹ ਸੀਟ ਹੈ ਜਿਹੜੀ ਅਕਾਲੀ ਦਲ ਮੁਕਾਬਲੇ 'ਚ ਹੈ। ਜਿਵੇਂ ਬਠਿੰਡਾ ਸੀਟ ਮੰਨੀ ਜਾ ਰਹੀ ਹੈ ਕਿ ਉੱਥੇ ਵੀ ਅਕਾਲੀ ਦਲ ਸਿੱਧੇ ਮੁਕਾਬਲੇ 'ਚ ਹੈ। ਵੈਸੇ ਤਾਂ ਇਸ ਵਾਰ 3 ਕੋਣਾਂ ਤੇ 4 ਕੋਣਾ ਮੁਕਾਬਲਾ ਹਰ ਥਾਂ ਤੇ ਹੈਗਾ, ਪਰ ਜਿੱਥੋਂ ਆਹਮੋ ਸਾਹਮਣੇ ਦੀ ਫਾਈਟ ਜ਼ਿਆਦਾਤਰ ਸੀਟਾਂ ਤੇ ਆਮ ਆਦਮੀ ਪਾਰਟੀ ਤੇ congress ਦੀ ਫਾਈਟ ਨਜ਼ਰ ਆਉਂਦੀ ਹੈ, ਪਰ ਬਠਿੰਡਾ ਸੀਟ ਦੇ ਵਿੱਚ ਅਕਾਲੀ ਦਲ ਦੀ ਆਮ ਆਦਮੀ ਪਾਰਟੀ ਨਾਲ ਫਾਈਟ ਨਜ਼ਰ ਆਉਂਦੀ ਆ ਤੇ ਫਿਰੋਜ਼ਪੁਰ ਸੀਟ ਦੇ ਉੱਤੇ ਵੀ congress ਦੀ ਅਕਾਲੀ ਦਲ ਨਾਲ ਫਾਈਟ ਨਜ਼ਰ ਆਉਂਦੀ ਹੈ। ਇਸ ਤਰ੍ਹਾਂ ਕੁਝ ਸੀਟਾਂ ਹੈਗੀਆਂ ਅਜਿਹੀਆਂ ਜਿੱਥੇ ਸਿੱਧੀਆਂ ਧਿਰਾਂ ਇਦਾਂ ਆਪਸ ਦੇ ਵਿੱਚ ਆਹਮੋ ਸਾਹਮਣੇ ਹੋਣ, ਜਿਵੇਂ ਹੁਸ਼ਿਆਰਪੁਰ ਸੀਟ ਹੈ, ਉੱਥੇ ਆਮ ਆਦਮੀ ਪਾਰਟੀ ਦਾ ਭਾਜਪਾ ਨਾਲ ਮੁਕਾਬਲਾ ਸਿੱਧਾ ਨਜ਼ਰ ਆਉਂਦਾ, ਆਹਮੋ ਸਾਹਮਣੇ ਦਾ। ਸੋ ਸ਼ੇਰ ਸਿੰਘ ਘੁਬਾਇਆ ਹੋਰੀ congress ਦੇ ਉਮੀਦਵਾਰ ਨੇ ਤੇ ਉਹਨਾਂ ਦਾ ਜੇ ਪੱਖ ਦੇਖਿਆ ਜਾਵੇ ਕਿ ਤਕੜਾ ਪੱਖ ਹੀ ਮੰਨਿਆ ਜਾ ਰਿਹਾ ਕਿ ਸ਼ੇਰ ਸਿੰਘ ਘੁਬਾਇਆ ਨੂੰ 2009 2014 ਚ ਅਕਾਲੀ ਦਲ ਵੱਲੋਂ ਮੈਂਬਰ ਪਾਰਲੀਮੈਂਟ ਰਹੇ ਤੇ ਫਿਰ ਉਹ ਮਤਲਬ ਕਿ congress ਚਲੇ ਗਏ, ਪਰ ਉੱਥੇ ਉਹ ਰਾਏ ਸਿੱਖ ਭਾਈਚਾਰਾ, ਜਿਹੜਾ ਰਾਏ ਸਿੱਖ ਭਾਈਚਾਰੇ ਦੀ ਬਰਾਦਰੀ ਆ, ਉਹਦਾ ਨਾਲ ਸੰਬੰਧ ਰੱਖਦੇ ਨੇ। ਉਹ ਉੱਥੇ ਤਕੜੀ ਵੋਟ ਬੈਂਕ ਆ, ਸੋ ਉਹਦਾ ਉਹਨਾਂ ਨੂੰ ਹੰਗਾਰਾ ਹੈਗਾ ਹੈ। ਪਰ ਇਹ ਵੀ ਹੈ ਕਿ ਅਕਾਲੀ ਦਲ ਛੱਡ ਕੇ ਆਏ ਹੋਏ ਨੇ ਤੇ ਇਸ ਲਈ congress ਵਾਲੇ ਲੀਡਰ ਉਹਨਾਂ ਨਾਲ ਕਿੰਨਾ ਕੁ ਸਾਥ ਦਿੰਦੇ ਨੇ ਤੇ ਪਿਛਲੀ ਵਾਰ ਹਾਰ ਗਏ ਸੀਗੇ, ਇਸ ਲਈ ਉਹਨਾਂ ਲਈ ਚੁਣੌਤੀ ਵੀ ਹੈਗੀ ਆ। ਪਰ ਸਾਹਮਣੇ ਨਿਰਦੇਵ ਸਿੰਘ ਬੋਬੀ ਮਾਨ ਹੋਰੀ ਬੇਸ਼ੱਕ ਸਿਆਸੀ ਪਰਿਵਾਰ ਤੋਂ ਨੇ, ਇਹ ਉਹਨਾਂ ਦਾ ਮਜ਼ਬੂਤ ਪੱਖ ਵੀ ਆ ਹੈ, ਸੰਸਦ ਜੋਰਾ ਸਿੰਘ ਮਾਨ ਹੋਰਾਂ ਦੇ ਮੁੰਡੇ ਨੇ, ਇਹ ਉਹਨਾਂ ਦਾ ਮਜ਼ਬੂਤ ਪੱਖ ਵੀ ਆ, ਸਿਆਸੀ ਸੂਝ ਵੀ ਰੱਖਦੇ ਨੇ, ਪਰ ਚੋਣ ਪਹਿਲੀ ਵਾਰ ਲੜ ਰਹੇ ਨੇ ਤੇ ਵੋਟ ਬੈਂਕ ਅਕਾਲੀ ਦਲ ਦਾ ਬਚਾ ਕੇ ਰੱਖਣਾ ਉਹਨਾਂ ਦੀ ਚੁਣੌਤੀ ਆ। ਤੇ।